ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਣਾਈ ਗਈ ਸਜ਼ਾ ਭੁਗਤ ਰਹੇ sukhbir singh badal ਤੇ ਬੀਤੇ ਦਿਨੀ ਜੋ ਜਾਨਲੇਵਾ ਹਮਲਾ ਹੋਇਆ, ਉਸ ਦੀ ਚੌਂ ਪਾਸਿਓਂ ਨਹੀਂ ਬਲਕਿ ਤਿੰਨ ਪਾਸਿਓਂ ਨਿੰਦਾ ਕੀਤੀ ਜਾ ਰਹੀ ਹੈ, ਕਿਉਂਕਿ ਇੱਕ ਪਾਸਾ ਅਜਿਹਾ ਵੀ ਹੈ ਜੋ ਹਮਲਾ ਕਰਨ ਵਾਲੇ ਨਰੈਣ ਸਿੰਘ ਚੌੜਾ ਦਾ ਪੱਖ ਪੂਰ ਰਿਹਾ ਹੈ। ਬਹੁਤ ਸਾਰੇ ਤਾਂ ਜਥੇਦਾਰਾਂ ਦੇ ਫੈਸਲੇ ਨੂੰ ਵੀ ਗਲਤ ਠਹਿਰਾ ਰਹੇ ਨੇ, ਬਲਕਿ ਦਾਦੂਵਾਲ ਵਰਗੇ ਤਾਂ ਸ਼ਰੇਆਮ ਇਹ ਆਖ ਰਹੇ ਨੇ ਕਿ ਜੇਕਰ ਜਥੇਦਾਰਾਂ ਨੇ ਦੋਸ਼ੀਆਂ ਨੂੰ ਸਹੀ ਸਜ਼ਾ ਦਿੱਤੀ ਹੁੰਦੀ ਤਾਂ ਅੱਜ ਇਸ ਤਰ੍ਹਾਂ ਦੇ ਹਮਲੇ ਦੀ ਨੌਬਤ ਨਾ ਆਉਂਦੀ। ਇਸ ਤੋਂ ਸਾਫ਼ ਜ਼ਾਹਿਰ ਹੁੰਦਾ ਕਿ ਜੋ ਅਕਾਲੀ ਆਗੂ ਅਕਾਲ ਤਖਤ ਵੱਲੋਂ ਲਾਈ ਤਨਖਾਹ ਦਾ ਸਜ਼ਾ ਭੁਗਤ ਰਹੇ ਨੇ, ਉਹ ਕਿਸੇ ਵੀ ਤਰ੍ਹਾਂ ਸੁਰੱਖਿਅਤ ਨਹੀਂ ਹਨ। sukhbir singh badal ਦੀ ਤਰ੍ਹਾਂ ਉਹਨਾਂ ਤੇ ਵੀ ਕਿਸੇ ਵੀ ਸਮੇਂ ਹਮਲਾ ਹੋ ਸਕਦਾ ਹੈ। ਦੇਖੋ ਸਾਡੀ ਇੱਕ ਖਾਸ ਰਿਪੋਰਟ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਗਾਈ ਗਈ ਸਜ਼ਾ ਦਾ ਭੁਗਤਾਨ ਕਰ ਰਹੇ sukhbir singh badal ਤੇ ਹੋਏ ਜਾਨਲੇਵਾ ਹਮਲੇ ਦਾ ਮਾਮਲਾ ਇਸ ਸਮੇਂ ਕਾਫੀ ਗਰਮਾਇਆ ਹੋਇਆ ਹੈ। ਇਸ ਮਾਮਲੇ ਨੂੰ ਲੈ ਕੇ ਨਿਤ ਦਿਨ ਨਵੇਂ ਤੋਂ ਨਵਾਂ ਖੁਲਾਸਾ ਸਾਹਮਣੇ ਆ ਰਿਹਾ ਹੈ। ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਵੱਲੋਂ ਜਿੱਥੇ ਪੁਲਿਸ ਸੁਰੱਖਿਆ ਤੇ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ, ਉੱਥੇ ਹੀ ਉਹਨਾਂ ਵੱਲੋਂ ਕੁਝ ਸੀਸੀਟੀਵੀ ਵੀਡੀਓਜ਼ ਵੀ ਸ਼ੇਅਰ ਕੀਤੀਆਂ ਗਈਆਂ ਨੇ, ਜਿਸ ਵਿੱਚ ਉਹਨਾਂ ਵੱਲੋਂ ਪੁਲਿਸ ਦੀ ਨਲਾਇਕੀ ਦਿਖਾਈ ਗਈ ਹੈ। ਬਿਕਰਮ ਸਿੰਘ ਮਜੀਠੀਆ ਵੱਲੋਂ ਆਪਣੇ ਜੀਜੇ ਦੇ ਹੱਕ ਵਿੱਚ ਜ਼ੋਰ-ਸ਼ੋਰ ਨਾਲ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ, ਪਰ ਇਸ ਗੱਲ ਵੱਲ ਕੋਈ ਧਿਆਨ ਨਹੀਂ ਦੇ ਰਿਹਾ ਕਿ ਜਿੰਨਾ ਖਤਰਾ sukhbir singh badal ਤੇ ਮੰਡਰਾ ਰਿਹਾ, ਉਨਾ ਹੀ ਇਹਨਾਂ ਗੁਨਾਹਾਂ ਵਿੱਚ ਸਜ਼ਾ ਭੁਗਤ ਰਹੇ ਦੂਜੇ ਅਕਾਲੀ ਆਗੂਆਂ ਤੇ ਵੀ ਮੰਡਰਾ ਰਿਹਾ, ਜਿਨ੍ਹਾਂ ਨੇ ਮੂੰਹੋਂ ਭਾਵੇਂ ਕੱਲਾ-ਕੱਲਾ ਗੁਨਾਹ ਕਬੂਲ ਨਾ ਕੀਤਾ ਹੋਵੇ, ਪਰ ਉਹ ਇੱਕੋ ਸ਼ਬਦ ਰਾਹੀਂ ਸਾਰੀ ਗੱਲ ਕਬੂਲ ਚੁੱਕੇ ਨੇ ਕਿ ਜੋ ਗੁਨਾਹ sukhbir singh badal ਨੇ ਕੀਤੇ ਨੇ, ਉਹਨਾਂ ਦੇ ਲਈ ਉਹ ਵੀ ਬਰਾਬਰ ਦੇ ਜ਼ਿੰਮੇਵਾਰ ਨੇ। ਇਸ ਕਰਕੇ ਉਹ ਅਕਾਲ ਤਖਤ ਸਾਹਿਬ ਵੱਲੋਂ ਲਗਾਈ ਸਜ਼ਾ ਭੁਗਤ ਰਹੇ ਨੇ। sukhbir singh badal ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੁਝ ਸਵਾਲ ਪੁੱਛੇ ਗਏ, ਜਿਨ੍ਹਾਂ ਦਾ ਜਵਾਬ ਸੁਖਬੀਰ ਬਾਦਲ ਨੇ ਹਾਂ ਵਿੱਚ ਦਿੱਤਾ। ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਸੁਖਬੀਰ ਸਿੰਘ ਬਾਦਲ ਨੂੰ ਪੁੱਛਿਆ ਕਿ akali dal ਦੀ ਸਰਕਾਰ ਵੇਲੇ ਪੰਥਕ ਮੁੱਦਿਆਂ ਜਿਨ੍ਹਾਂ ਲਈ ਹਜ਼ਾਰਾਂ ਸ਼ਹੀਦੀਆਂ ਹੋਈਆਂ, ਤੁਸੀਂ ਉਹਨਾਂ ਨੂੰ ਵਿਸਾਰਿਆ। ਸੁਖਬੀਰ ਬਾਦਲ ਨੇ ਕਿਹਾ ਹਾਂ। ਫਿਰ ਪੁੱਛਿਆ ਕਿ ਸਿੱਖ ਨੌਜਵਾਨਾਂ ਨੂੰ ਕੋਹ-ਕੋਹ ਕੇ ਮਾਰਨ ਵਾਲੇ ਪੁਲਿਸ ਅਫਸਰਾਂ ਨੂੰ ਤਰੱਕੀਆਂ ਦੇਣ ਅਤੇ ਪਰਿਵਾਰਾਂ ਨੂੰ ਟਿਕਟਾਂ ਦੇਣ ਦਾ ਗੁਨਾਹ ਕੀਤਾ ਜਾਂ ਨਹੀਂ? ਸੁਖਬੀਰ ਨੇ ਕਿਹਾ ਹਾਂ। ਜਥੇਦਾਰ ਨੇ ਫਿਰ ਪੁੱਛਿਆ, ਤੁਸੀਂ ਜਥੇਦਾਰਾਂ ਨੂੰ ਘਰੇ ਬੁਲਾ ਕੇ ਡੇਰਾ ਸਿਰਸਾ ਦੇ ਸੌਦਾ ਸਾਧ ਨੂੰ ਮਾਫੀ ਦੇਣ ਬਾਰੇ ਕਿਹਾ ਜਾਂ ਨਹੀਂ? ਸੁਖਬੀਰ ਬਾਦਲ ਨੇ ਫਿਰ ਇਸ ਦਾ ਜਵਾਬ ਹਾਂ ਵਿੱਚ ਦਿੱਤਾ। ਜਥੇਦਾਰ ਨੇ ਅਗਲਾ ਸਵਾਲ ਪੁੱਛਿਆ ਕਿ ਤੁਹਾਡੀ ਸਰਕਾਰ ਵੇਲੇ ਗੁਰੂ ਦੀ ਬੇਅਦਬੀ ਹੋਈ, ਸਿੱਖਾਂ ਨੂੰ ਵੰਗਾਰਨ ਦੇ ਪੋਸਟਰ ਲਗਾਏ ਗਏ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੱਤਰੇ ਪਾੜ ਕੇ ਗਲੀਆਂ ਵਿੱਚ ਖਿਲਾਰੇ ਗਏ, ਬਾਅਦ ਵਿੱਚ ਤੁਸੀਂ ਰੋਸ ਪ੍ਰਗਟਾਵਾ ਕਰ ਰਹੀਆਂ ਸੰਗਤਾਂ ਤੇ ਗੋਲੀਬਾਰੀ ਹੋਈ, ਤੁਸੀਂ ਉਹਨਾਂ ਦੋਸ਼ੀਆਂ ਨੂੰ ਲੱਭਣ ਵਿੱਚ ਨਾਕਾਮ ਵੀ ਰਹੇ, ਬਲਕਿ ਉਹਨਾਂ ਦੀ ਪੁਸ਼ਤ ਪਨਾਹੀ ਵੀ ਕੀਤੀ। ਇਹਨਾਂ ਦੇ ਜਵਾਬ ਵਿੱਚ ਵੀ ਸੁਖਬੀਰ ਸਿੰਘ ਬਾਦਲ ਨੇ ਆਖਿਆ ਸੀ ਹਾਂ। ਫਿਰ ਜਥੇਦਾਰ ਨੇ ਪੁੱਛਿਆ, ਡੇਰਾ ਮੁਖੀ ਨੂੰ ਆਪਣੇ ਵੱਲੋਂ ਦਵਾਈ ਮਾਫੀ ਨੂੰ ਜਾਇਜ਼ ਠਹਿਰਾਉਣ ਲਈ ਤੁਸੀਂ ਸ਼੍ਰੋਮਣੀ ਕਮੇਟੀ ਦੇ ਪੈਸੇ ਦੇ ਇਸ਼ਤਿਹਾਰ ਦੇਣ ਲਈ ਦੁਰਵਰਤੋਂ ਕੀਤੀ। ਇਸ ਸਵਾਲ ਦਾ ਜਵਾਬ ਵੀ ਸੁਖਬੀਰ ਬਾਦਲ ਨੇ ਹਾਂ ਵਿੱਚ ਦੇ ਦਿੱਤਾ। ਇੱਥੇ ਸੋਚਣ ਅਤੇ ਵਿਚਾਰਨ ਵਾਲੀ ਗੱਲ ਹੈ ਕਿ ਬਾਕੀ ਦੇ ਅਕਾਲੀ ਆਗੂ ਵੀ ਇਹਨਾਂ ਗੁਨਾਹਾਂ ਵਿੱਚ ਬਰਾਬਰ ਦੇ ਭਾਗੀਦਾਰ ਨੇ।
ਕਿਉਂਕਿ ਜਥੇਦਾਰ ਨੇ ਜਦੋਂ ਉਹਨਾਂ ਤੋਂ ਪੁੱਛਿਆ ਤਾਂ ਉਹਨਾਂ ਵਿੱਚ ਕਈ ਅਕਾਲੀ ਆਗੂਆਂ ਨੇ ਕਿਹਾ ਕਿ ਇਹਨਾਂ ਸਾਰੇ ਗੁਨਾਹਾਂ ਵਿੱਚ ਉਹ ਵੀ ਸ਼ਾਮਲ ਨੇ। ਜ਼ਰੂਰੀ ਨਹੀਂ ਫੈਸਲਿਆਂ ਦਾ ਖੁੱਲ੍ਹ ਕੇ ਸਮਰਥਨ ਕਰਨਾ ਹੀ ਗੁਨਾਹ ਹੋਵੇ, ਅਜਿਹੇ ਫੈਸਲਿਆਂ ਤੇ ਚੁੱਪ ਰਹਿਣ ਵਾਲੇ ਵੀ ਗੁਨਾਹਗਾਰਾਂ ਦੀ ਸੂਚੀ ਵਿੱਚ ਆਉਂਦੇ ਨੇ। ਇਸ ਕਰਕੇ ਜਥੇਦਾਰ ਸਿੰਘ ਸਾਹਿਬਾਨ ਨੇ ਸਹੀ ਇਨਸਾਫ ਕਰਦਿਆਂ ਸਾਰੇ ਨੂੰ ਸਜ਼ਾ ਸੁਣਾਈ, ਕਿਉਂਕਿ ਇਹ ਤਾਂ ਸਭ ਨੂੰ ਪਤਾ ਹੈ ਕਿ ਫੈਸਲਾ ਕੋਈ ਇਕੱਲਾ ਨਹੀਂ ਲੈ ਸਕਦਾ। ਹੁਣ ਸੁਖਬੀਰ ਸਿੰਘ ਬਾਦਲ ਤੇ ਹੋਏ ਹਮਲੇ ਤੋਂ ਬਾਅਦ ਸਭ ਤੋਂ ਚਿੰਤਾ ਵਾਲੀ ਗੱਲ ਇਹ ਹੈ ਕਿ ਸ਼ਰਾਰਤੀ ਅਨਸਰਾਂ ਲਈ ਸੁਖਬੀਰ ਸਿੰਘ ਬਾਦਲ ਨਾਲੋਂ ਦੂਜੇ ਅਕਾਲੀ ਆਗੂ ਆਸਾਨ ਸ਼ਿਕਾਰ ਹੋ ਸਕਦੇ ਨੇ, ਜੋ ਸੁਖਬੀਰ ਬਾਦਲ ਵੱਲੋਂ ਕਬੂਲੇ ਗਏ ਕੱਲੇ-ਕੱਲੇ ਗੁਨਾਹ ਵਿੱਚ ਬਰਾਬਰ ਦੇ ਭਾਗੀਦਾਰ ਨੇ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਸੁਖਬੀਰ ਸਿੰਘ ਬਾਦਲ ਤੇ ਹਮਲੇ ਵਿੱਚ ਬੇਸ਼ੱਕ ਪੁਲਿਸ ਪ੍ਰਸ਼ਾਸਨ ਤੋਂ ਕਿਤੇ ਨਾ ਕਿਤੇ ਤਾਂ ਥੋੜ੍ਹੀ ਬਹੁਤ ਚੂਕ ਜ਼ਰੂਰ ਹੋਈ ਹੈ। ਹਾਲਾਂਕਿ ਵੱਡਾ ਭਾਣਾ ਵਰਤਣ ਤੋਂ ਵੀ ਰੋਕਣ ਵਾਲਾ ਹੀ ਪੁਲਿਸ ਮੁਲਾਜ਼ਮ ਹੀ ਸੀ, ਪਰ ਜੇਕਰ ਇਸ ਮਾਮਲੇ ਵਿੱਚ ਹੋਰ ਜ਼ਿਆਦਾ ਚੌਕਸੀ ਵਰਤੀ ਜਾਂਦੀ ਤਾਂ ਹਮਲਾਵਰ ਸੁਖਬੀਰ ਬਾਦਲ ਦੇ ਇੰਨਾ ਨਜ਼ਦੀਕ ਨਹੀਂ ਪਹੁੰਚ ਸਕਦਾ ਸੀ। ਫਿਰ ਮੌਜੂਦਾ ਸਮੇਂ ਸਾਹਮਣੇ ਆ ਰਹੀਆਂ ਸੀਸੀਟੀਵੀ ਤਸਵੀਰਾਂ ਵੀ ਪੁਲਿਸ ਕੋਲੋਂ ਹੋਈ ਚੂਕ ਦੀ ਕਹਾਣੀ ਬਿਆਨ ਕਰਦੀਆਂ ਦਿਖਾਈ ਦੇ ਰਹੀਆਂ ਨੇ। ਜਿਸ ਏਐਸਆਈ ਜਸਵੀਰ ਸਿੰਘ ਨੇ ਚੌਕਸੀ ਦਿਖਾਉਂਦਿਆਂ ਹਮਲਾਵਰ ਦਾ ਪਿਸਤੌਲ ਖੋਹਿਆ, ਉਸਨੇ ਨਾ ਸਿਰਫ ਪੰਜਾਬ ਪੁਲਿਸ ਦੀ ਲਾਜ ਰੱਖੀ ਬਲਕਿ ਸਿੱਖੀ ਦਾ ਧੁਰਾ ਮੰਨੇ ਜਾਂਦੇ ਸ਼੍ਰੀ ਹਰਿਮੰਦਰ ਸਾਹਿਬ ਦੀ ਪਵਿੱਤਰਤਾ ਨੂੰ ਵੀ ਦਾਗਦਾਰ ਹੋਣ ਤੋਂ ਬਚਾ ਲਿਆ, ਜੋ ਚੁਰਾਸੀ ਦੇ ਕਾਲੇ ਦੌਰ ਸਮੇਂ ਜ਼ਾਲਮ ਹਕੂਮਤਾਂ ਵੱਲੋਂ ਕੀਤੀ ਗਈ ਸੀ। ਪੰਥ ਵਿਰੋਧੀ ਸ਼ਕਤੀਆਂ ਦਾ ਇਹੀ ਚਾਹੁੰਦੀਆਂ ਨੇ ਕਿ ਸ਼੍ਰੀ ਹਰਿਮੰਦਰ ਸਾਹਿਬ 'ਚ ਕੋਈ ਅਜਿਹੀ ਘਟਨਾ ਵਾਪਰੇ ਜਿਸ ਨਾਲ ਪੂਰੀ ਸਿੱਖ ਕੌਮ ਬਦਨਾਮ ਹੋਵੇ। ਸੁਖਬੀਰ ਸਿੰਘ ਬਾਦਲ ਤੇ ਹੋਏ ਹਮਲੇ ਨੂੰ ਲੈ ਕੇ ਕੁਝ ਲੋਕ ਹਮਲਾਵਰ ਨਰੈਣ ਸਿੰਘ ਚੌੜਾ ਨੂੰ ਇੱਕ ਹੀਰੋ ਵਜੋਂ ਪੇਸ਼ ਕਰਨ ਲੱਗ ਗਏ ਹਨ, ਪਰ ਜ਼ਿਆਦਾਤਰ ਸਿੱਖ ਆਗੂਆਂ ਦਾ ਕਹਿਣਾ ਹੈ ਕਿ ਜੋ ਵਿਅਕਤੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲਗਾਈ ਸਜ਼ਾ ਨੂੰ ਭੁਗਤ ਰਿਹਾ ਹੋਵੇ, ਉਸ ਤੇ ਹਮਲਾ ਕਰਨਾ ਕਿਸੇ ਵੀ ਤਰ੍ਹਾਂ ਸਹੀ ਨਹੀਂ ਕਿਹਾ ਜਾ ਸਕਦਾ। ਉਸ ਹਮਲੇ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲੇ ਦੀ ਤਰ੍ਹਾਂ ਦੇਖਿਆ ਜਾਵੇਗਾ। ਇਸ ਤਰ੍ਹਾਂ ਤਰੀਕੇ ਨਾਲ ਕੁਝ ਲੋਕ ਇਸ ਹਮਲੇ ਨੂੰ ਸਹੀ ਠਹਿਰਾਉਣ ਵਿੱਚ ਲੱਗੇ ਨੇ। ਇਸ ਦਾ ਸਾਫ਼ ਤੇ ਸਪਸ਼ਟ ਤੌਰ ਤੇ ਇਹੀ ਮਤਲਬ ਨਿਕਲਦਾ ਹੈ ਕਿ ਖਤਰਾ ਅਜੇ ਵੀ ਬਰਕਰਾਰ ਹੈ। ਗਰਮ ਖਿਆਲੀਆਂ ਆਗੂਆਂ ਦੀਆਂ ਤਿੱਖੀਆਂ ਬਿਆਨਬਾਜ਼ੀਆਂ ਬਲਦੀ ਤੇ ਤੇਲ ਪਾਉਣ ਦਾ ਕੰਮ ਕਰ ਰਹੀਆਂ ਨੇ। ਅਜਿਹੀਆਂ ਕੁਝ ਬਿਆਨਬਾਜ਼ੀਆਂ ਤੋਂ ਤੁਹਾਨੂੰ ਵੀ ਜਾਣੂ ਕਰਵਾਉਂਦੇ ਹਾਂ। ਭਾਈ ਅਮਰੀਕ ਸਿੰਘ ਅਜਨਾਲਾ ਨੇ ਕਿਹਾ ਕਿ ਜਥੇਦਾਰਾਂ ਨੇ ਬੇਸ਼ੱਕ ਅਕਾਲੀਆਂ ਦੇ ਗੁਨਾਹਾਂ ਨੂੰ ਮਾਫ ਕਰ ਦਿੱਤਾ, ਪਰ ਜਿਨ੍ਹਾਂ ਮਾਵਾਂ ਦੇ ਪੁੱਤ ਮਰੇ, ਪੰਥ ਦਾ ਨੁਕਸਾਨ ਹੋਇਆ, ਉਸ ਦਾ ਖਾਮਿਆਜ਼ਾ ਕੌਣ ਭੁਗਤੇਗਾ?
ਜਥੇਦਾਰਾਂ ਨੇ ਇਹ ਸਮਾਜਿਕ, ਰਾਜਨੀਤਿਕ ਤੇ ਪੰਥਕ ਚੋਰ ਨੂੰ ਮਾਫ ਕਰ ਦਿੱਤਾ। ਗੁਰਮੁਖੋ, ਮਾਫ ਤਾਂ ਹੋ ਗਿਆ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਕਦੇ ਵਾਸਤੇ ਨਾ ਤਾਂ ਜਥੇਦਾਰਾਂ ਨੂੰ ਮਾਫ ਕਰਨਗੇ, ਨਾ ਇਹਨਾਂ ਚੋਰਾਂ ਨੂੰ ਮਾਫ ਕਰਨਗੇ। ਗੁਰਮੁਖੋ, ਜਿਹੜਾ ਪੰਥ ਦਾ ਨੁਕਸਾਨ ਹੋਇਆ, ਦੋ ਮਾਵਾਂ ਦੇ ਪੁੱਤ ਸ਼ਹੀਦ ਹੋ ਗਏ ਆ, ਉਹਦੀ ਪੂਰਤੀ ਕੌਣ ਕਰੂਗਾ? ਅਨੇਕਾਂ ਜੇਲ੍ਹਾਂ ਭੁਗਤ ਰਹੇ ਆ, ਉਹਨਾਂ ਦਾ ਖਮਿਆਜਾ ਕੌਣ ਭੁਗਤੂਗਾ? ਅਨੇਕਾਂ ਸਿੰਘਾਂ ਦੇ ਸੱਟਾਂ ਲੱਗੀਆਂ, ਜ਼ਖਮੀ ਹੋਏ ਆ, ਉਹਨਾਂ ਦਾ ਖਮਿਆਜਾ ਕੌਣ ਭੁਗਤੂਗਾ?
ਉਧਰ ਦਲ ਖਾਲਸਾ ਦੇ ਬੁਲਾਰੇ ਕੰਵਰਪਾਲ ਸਿੰਘ ਬਿੱਟੂ ਦਾ ਕਹਿਣਾ ਹੈ ਕਿ ਨਰਾਇਣ ਸਿੰਘ ਚੌੜਾ ਦੀਆਂ ਭਾਵਨਾਵਾਂ ਨੂੰ ਇੰਨੀ ਜ਼ਿਆਦਾ ਠੇਸ ਪੁੱਜੀ ਕਿ ਉਸ ਵੱਲੋਂ ਇਹ ਕਦਮ ਉਠਾਇਆ ਗਿਆ, ਪਰ ਪੁਲਿਸ ਵੱਲੋਂ ਇਸ ਦੇ ਪਿੱਛੇ ਵੱਡੀ ਸਾਜ਼ਿਸ਼ ਹੋਣ ਦੀ ਗੱਲ ਕਰਨਾ ਪੂਰੀ ਤਰ੍ਹਾਂ ਬਕਵਾਸ ਹੈ।
ਭਾਈ ਨਰੈਣ ਸਿੰਘ ਨੂੰ ਇਹ ਐਕਸਟ੍ਰੀਮ ਸਟੈਪ ਕਿਉਂ ਲੈਣਾ ਪੈ ਗਿਆ, ਇਹ ਤਾਂ ਭਾਈ ਨਰੈਣ ਸਿੰਘ ਦੱਸਣਗੇ। ਬਟ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਸੀਂ ਜ਼ਰੂਰ ਕਹਾਂਗੇ ਕਿ ਤੁਸੀਂ ਦੂਸਰੀਆਂ ਅਦਾਲਤਾਂ ਕੋਲੋਂ ਜਾਂਚ ਦੀ ਮੰਗ ਨਾ ਕਰੋ। ਤੁਸੀਂ ਖੁਦ ਅਗਰ ਜਾਂਚ ਕਰਨਾ ਚਾਹੁੰਦੇ ਹੋ ਤਾਂ ਖੁਦ ਕਰੋ। ਤੁਸੀਂ ਖੁਦ ਭਾਈ ਨਰੈਣ ਸਿੰਘ ਨੂੰ ਪੁੱਛੋ ਕਿ ਉਸਨੇ ਇਹ ਐਕਸਟ੍ਰੀਮ ਸਟੈਪ ਕਿਉਂ ਲਿਆ। ਜਿਹੜੀਆਂ ਗੱਲਾਂ ਪੋਲੀਟੀਸ਼ੀਅਨਸ ਕਰ ਰਹੇ ਨੇ ਕਿ ਉਹਦੇ ਪਿੱਛੇ ਏਜੰਸੀਆਂ ਨੇ, ਉਹਦੇ ਪਿੱਛੇ congress ਹੈ, ਇਹ ਸਭ ਬੁਲਸ਼ਿਟ ਹੈ, ਬਕਵਾਸ ਹੈ ਸਾਰੀ ਗੱਲ। ਉਹ ਇੱਕ ਖਰਾ ਖਾਲਿਸਤਾਨੀ ਹੈ, ਨਿਰੋਲ ਪੰਥਕ ਹੈ। ਉਹਦੇ ਉਹਦੀਆਂ ਜਿਹੜੀਆਂ ਭਾਵਨਾ ਸੀ ਇੰਨੀਆਂ ਹਰਟ ਸੀ ਕਿ ਉਹਨੇ ਇੱਕ ਐਕਸਟ੍ਰੀਮ ਸਟੈਪ ਲਿਆ, ਬਟ ਉਹਨੂੰ ਪੁੱਛਣਾ ਜ਼ਰੂਰ ਚਾਹੀਦਾ ਕਿ ਘੱਟੋ ਘੱਟ ਉਸਨੇ ਇਹ ਐਕਸਟ੍ਰੀਮ ਸਟੈਪ ਕਿਉਂ ਲਿਆ।
ਇੱਥੇ ਹੀ ਬਸ ਨਹੀਂ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਬਲਜੀਤ ਸਿੰਘ ਦਾਦੂਵਾਲ ਨੇ ਭਾਵੇਂ ਸੁਖਬੀਰ ਸਿੰਘ ਬਾਦਲ ਤੇ ਹਮਲੇ ਦੀ ਨਿੰਦਾ ਕੀਤੀ, ਪਰ ਨਾਲ ਹੀ ਇਹਨਾਂ ਇਹ ਵੀ ਆਖਿਆ ਕਿ ਇਸ ਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜ਼ਿੰਮੇਵਾਰ ਨੇ, ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਪ੍ਰਤੀ ਨਰਮਾਈ ਵਰਤੀ ਅਤੇ ਇਸ ਨੂੰ ਲੈ ਕੇ ਸਿੱਖ ਸੰਗਤ ਵਿੱਚ ਭਾਰੀ ਰੋਸ ਪਾਇਆ ਗਿਆ।
ਦੂਸਰੇ ਪਾਸੇ ਮੈਂ ਇਹ ਵੀ ਬੇਨਤੀ ਕਰਨੀ ਚਾਹੁੰਦਾ ਕਿ ਇਹ ਜਿਹੜਾ ਹਮਲਾ ਕਿਉਂ ਹੋਇਆ, ਇਹਦੇ ਵਾਸਤੇ ਕੌਣ ਜ਼ਿੰਮੇਵਾਰ ਆ? ਜਿਸ ਵੇਲੇ ਪੰਜ ਸਿੰਘ ਸਾਹਿਬਾਨਾਂ ਨੇ ਫੈਸਲਾ ਦਿੱਤਾ ਸੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਦੋ ਦਸੰਬਰ ਨੂੰ, ਤੇ ਸਭ ਤੋਂ ਪਹਿਲਾਂ ਮੇਰੇ ਵੱਲੋਂ ਇੱਕ ਕਮੈਂਟ ਜਾਰੀ ਕੀਤਾ ਗਿਆ ਸੀ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਕਿ ਬਾਕੀ ਸਭ ਠੀਕ, ਸੁਖਬੀਰ ਸਿੰਘ ਬਾਦਲ ਪ੍ਰਤੀ ਵਰਤੀ ਨਰਮਾਈ ਜਿਹੜੀ ਆ ਉਹ ਠੀਕ ਨਹੀਂ, ਇਹਦਾ ਪੰਥ ਨੂੰ ਰੋਸ ਰਹੇਗਾ ਕਿ ਜਥੇਦਾਰਾਂ ਨੇ ਸੁਖਬੀਰ ਸਿੰਘ ਬਾਦਲ ਤੋਂ ਗੁਨਾਹ ਤੇ ਸਾਰੇ ਮਨਵਾ ਲਏ ਇੱਕ ਇੱਕ ਕਰਕੇ, ਔਰ ਉਹਨੇ ਗੁਨਾਹ ਮੰਨੇ ਪਰ ਸਜ਼ਾ ਦੇਣੀ ਸ਼ਾਇਦ ਭੁੱਲ ਗਏ, ਵਿਸਰ ਗਏ ਜਾਂ ਕੀ ਸਾਜ਼ਬਾਜ਼ ਹੋਇਆ ਇਹ ਗੁਰੂ ਜਾਣਦਾ। ਮੈਂ ਸਮਝਦਾ ਕਿ ਸੁਖਬੀਰ ਸਿੰਘ ਬਾਦਲ ਤੇ ਹੋਏ ਹਮਲੇ ਲਈ ਸਿੱਧੇ ਤੌਰ ਤੇ ਜਥੇਦਾਰ ਵੀ ਜ਼ਿੰਮੇਵਾਰ ਆ, ਜਿਨ੍ਹਾਂ ਨੇ ਸਜ਼ਾ ਦੇਣ ਵੇਲੇ ਢਿਲਾਈ ਵਰਤੀ ਤੇ ਪੰਥ ਵਿੱਚ ਰੋਸ ਸੀ।
ਉਕਤ ਆਗੂ ਕਾਫੀ ਸਮਝਦਾਰ ਤੇ ਸਿਆਣੇ ਨੇ ਜੋ ਸ਼ਬਦਾਂ ਜਾਂ ਬਿਆਨਬਾਜ਼ੀਆਂ ਰਾਹੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਤੇ ਆਪਣਾ ਰੋਸ ਜ਼ਾਹਰ ਕਰ ਰਹੇ ਨੇ, ਪਰ ਸਾਰੇ ਉਹਨਾਂ ਵਰਗੇ ਸਮਝਦਾਰ ਨਹੀਂ ਹੋ ਸਕਦੇ, ਕਿਉਂਕਿ ਬਹੁਤ ਲੋਕ ਅਜਿਹੇ ਨੇ ਜੋ ਇਹਨਾਂ ਗਰਮ ਬਿਆਨਬਾਜ਼ੀਆਂ ਤੋਂ ਪ੍ਰਭਾਵਿਤ ਹੋ ਕੇ ਗਲਤ ਕਦਮ ਉਠਾ ਸਕਦੇ ਨੇ। ਹਾਲਾਂਕਿ ਨਰਾਇਣ ਸਿੰਘ ਚੌੜਾ ਨੇ ਕਿਸੇ ਬਿਆਨਬਾਜ਼ੀ ਤੋਂ ਪ੍ਰਭਾਵਿਤ ਹੋ ਕੇ ਅਜਿਹਾ ਨਹੀਂ ਕੀਤਾ, ਪਰ ਅਜਿਹੀਆਂ ਘਟਨਾਵਾਂ ਭਵਿੱਖ ਵਿੱਚ ਨਹੀਂ ਹੋਣਗੀਆਂ ਅਜਿਹਾ ਵੀ ਨਹੀਂ ਕਿਹਾ ਜਾ ਸਕਦਾ। ਇਸ ਹਮਲੇ ਮਗਰੋਂ ਸੁਖਬੀਰ ਸਿੰਘ ਬਾਦਲ ਦੀ ਸਿਕਿਉਰਿਟੀ ਤਾਂ ਭਾਵੇਂ ਪਹਿਲਾਂ ਨਾਲੋਂ ਹੋਰ ਜ਼ਿਆਦਾ ਵੱਧ ਕਰ ਦਿੱਤੀ ਹੈ, ਪਰ ਹੁਣ ਉਹਨਾਂ ਅਕਾਲੀ ਆਗੂਆਂ ਤੇ ਵੀ ਖਤਰਾ ਬਣਿਆ ਹੋਇਆ ਜੋ ਸੁਖਬੀਰ ਸਿੰਘ ਬਾਦਲ ਦੇ ਨਾਲ ਅਕਾਲੀ ਸਰਕਾਰ ਸਮੇਂ ਹੋਏ ਗੁਨਾਹਾਂ ਦੇ ਵਿੱਚ ਸ਼ਾਮਿਲ ਸਨ ਅਤੇ ਹੁਣ ਸੁਖਬੀਰ ਦੇ ਨਾਲ-ਨਾਲ ਅਕਾਲ ਤਖਤ ਸਾਹਿਬ ਵੱਲੋਂ ਲਗਾਈ ਤਨਖਾਹ ਭੁਗਤ ਰਹੇ ਨੇ। ਜੋ ਪੁਲਿਸ ਜਾਂ ਖੂਫੀਆ ਏਜੰਸੀਆਂ ਨੂੰ ਬੇਹੱਦ ਚੌਕਸੀ ਵਰਤਣੀ ਪਵੇਗੀ, ਕਿਉਂਕਿ ਸ਼ਰਾਰਤੀ ਲੋਕ ਅਕਸਰ ਅਜਿਹੇ ਮੌਕਿਆਂ ਦੀ ਭਾਲ ਵਿੱਚ ਰਹਿੰਦੇ ਨੇ ਕਿ ਕਦੋਂ ਪੰਜਾਬ ਦੀ ਅਮਨ ਸ਼ਾਂਤੀ ਨੂੰ ਲਾਂਬੂ ਲਗਾਉਣ। ਕੁਝ ਲੋਕਾਂ ਦਾ ਕਹਿਣਾ ਹੈ ਕਿ ਪੁਲਿਸ ਪ੍ਰਸ਼ਾਸਨ ਨੂੰ ਉਹਨਾਂ ਕੁਝ ਆਗੂਆਂ ਦੀਆਂ ਬਿਆਨਬਾਜ਼ੀਆਂ ਨੂੰ ਲਗਾਮ ਲਗਾਉਣੀ ਹੋਵੇਗੀ ਜੋ ਇਸ ਮਾਮਲੇ ਵਿੱਚ ਆਪਣੀਆਂ ਸਿਆਸੀ ਰੋਟੀਆਂ ਸੇਕਣ ਵਿੱਚ ਲੱਗੇ ਹੋਏ ਨੇ ਅਤੇ ਪੰਜਾਬ ਦੇ ਮਾਹੌਲ ਨੂੰ ਫਿਰ ਤੋਂ ਬਲਦੀ ਅੱਗ ਵੱਲ ਭੇਜਣਾ ਚਾਹੁੰਦੇ ਨੇ। ਅਜਿਹਾ ਇਸ ਲਈ ਜ਼ਰੂਰੀ ਹੈ ਤਾਂ ਜੋ ਸੁਖਬੀਰ ਸਿੰਘ ਬਾਦਲ ਤੇ ਹਮਲੇ ਵਰਗੀ ਘਟਨਾ ਫਿਰ ਨਾ ਵਾਪਰ ਸਕੇ। ਸੋ ਤੁਹਾਡਾ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ, ਕਮੈਂਟ ਜ਼ਰੀਏ ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ। ਹੋਰ ਤਾਜ਼ਾ ਜਾਣਕਾਰੀ ਅਤੇ ਖਬਰਾਂ ਲਈ ਦੇਖਦੇ ਰਹੋ ਹਮਦਰਦ ਟੀਵੀ।